ਪਿੰਡ ਮਾਜਰੇ ਦੇ ਵਿੱਚ ਗੋਲੀ ਚੱਲੀ ਹੈ। ਦੱਸ ਦਿੰਦੇ ਆ ਕਿ ਯੂਨੀਅਨ ਬੈਂਕ ਹੈ, ਜਿੱਥੇ ਕਿ ਸਕਿਉਰਟੀ ਗਾਰਡ ਵੱਲੋਂ ਦੱਸਿਆ ਜਾ ਰਿਹਾ ਹੈ ਕੁਝ ਨੌਜਵਾਨਾਂ ਉੱਤੇ ਗੋਲੀ ਚਲਾਈ ਗਈ ਹੈ। ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜੋ ਕਿ ਜੇਰੇ ਇਲਾਜ ਹੁਣ ਪੀਜੀਆਈ ਦੇ ਵਿੱਚ ਹੈ। ਉਸੇ ਬੈਂਕ ਦੇ ਬਾਹਰ ਖੜੇ ਹਾਂ ਜਿੱਥੇ ਕਿ ਗੋਲੀ ਚੱਲੀ ਹੈ। ਇਹ ਬੈਂਕ ਹੈ ਪਿੰਡ ਮਾਜਰੇ ਦਾ, ਮਾਜਰਾ ਸ਼ਾਖਾ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਜੋ ਸਕਿਉਰਟੀ ਗਾਰਡ ਹੈ ਉਹ ਰੋਪੜ ਦਾ ਰਹਿਣ ਵਾਲਾ ਹੈ। ਕੁਝ ਜੋ ਸਕਿਉਰਟੀ ਗਾਰਡ ਹੈ ਉਸ ਨੂੰ ਗੋਲੀ ਚਲਾਉਣੀ ਪੈਂਦੀ ਹੈ, ਤਾਂ ਦੱਸਿਆ ਜਾ ਰਿਹਾ ਕਿ ਸਕਿਉਰਟੀ ਗਾਰਡ ਨੂੰ ਗ੍ਰਿਫਤਾਰ ਕਰ ਲਿਆ। ਪੂਰਨ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਤਰੀਕੇ ਨਾਲ ਦਿਨ ਦਿਹਾੜੇ ਇਹ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਤਾਂ ਜਸਵੀਰ ਸਿੰਘ, ਕੋਈ ਆਈ ਧਿਆਨ 'ਚ? ਤੁਸੀਂ ਕਦੋਂ ਪਹੁੰਚੇ ਤੇ ਕਿਵੇਂ ਪਤਾ ਲੱਗਿਆ?
ਮੈਂ ਤਾਂ ਹੁਣ ਘਰ ਤੇ ਆਇਆ, ਘਰ ਤੋਂ।
ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਦੇ ਵਿੱਚ ਗੋਲੀ ਚੱਲੀ ਹੈ। ਦੱਸ ਦਿੰਦੇ ਆ ਕਿ ਯੂਨੀਅਨ ਬੈਂਕ ਹੈ, ਜਿੱਥੇ ਕਿ ਸਕਿਉਰਟੀ ਗਾਰਡ ਵੱਲੋਂ ਦੱਸਿਆ ਜਾ ਰਿਹਾ ਹੈ ਕੁਝ ਨੌਜਵਾਨਾਂ ਉੱਤੇ ਗੋਲੀ ਚਲਾਈ ਗਈ ਹੈ। ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜੋ ਕਿ ਜੇਰੇ ਇਲਾਜ ਹੁਣ ਪੀਜੀਆਈ ਦੇ ਵਿੱਚ ਹੈ। ਉਸੇ ਬੈਂਕ ਦੇ ਬਾਹਰ ਖੜੇ ਹਾਂ ਜਿੱਥੇ ਕਿ ਗੋਲੀ ਚੱਲੀ ਹੈ। ਇਹ ਯੂਨੀਅਨ ਬੈਂਕ ਹੈ ਪਿੰਡ ਮਾਜਰੇ ਦਾ, ਮਾਜਰਾ ਸ਼ਾਖਾ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਜੋ ਸਕਿਉਰਟੀ ਗਾਰਡ ਹੈ ਉਹ ਰੋਪੜ ਦਾ ਰਹਿਣ ਵਾਲਾ ਹੈ। ਕੁਝ ਨੌਜਵਾਨ ਆਉਂਦੇ ਨੇ, ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਦੋਨਾਂ ਦੀ ਆਪਸੀ ਕੋਈ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਜੋ ਸਕਿਉਰਟੀ ਗਾਰਡ ਹੈ ਉਸ ਨੂੰ ਗੋਲੀ ਚਲਾਉਣੀ ਪੈਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਸਕਿਉਰਟੀ ਗਾਰਡ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਸ ਨੂੰ ਲੈ ਕੇ ਮੌਕੇ ਤੇ ਜਿਹੜੀ ਸਥਿਤੀ ਹੈ ਤਣਾਅਪੂਰਨ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਤਰੀਕੇ ਨਾਲ ਦਿਨ ਦਿਹਾੜੇ ਇਹ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਤਾਂ ਜਿਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਇਹ ਨੌਜਵਾਨ ਇਸ ਨੂੰ ਕਵਰ ਕਰ ਰਹੇ ਨੇ, ਤਾਂ ਇਸੇ ਜਗ੍ਹਾ ਉਹ ਨੌਜਵਾਨ ਗਿਰੇ ਸੀ ਜਿਨ੍ਹਾਂ ਤੇ ਗੋਲੀ ਲੱਗੀ ਹੈ। ਇਸੇ ਜਗ੍ਹਾ ਦੱਸਿਆ ਜਾ ਰਿਹਾ ਕਿ ਲੜਾਈ ਹੋਈ ਹੈ। ਤਾਂ ਮੌਕੇ ਤੇ ਤੁਸੀਂ ਦੇਖੋ ਉਹੀ ਜਗ੍ਹਾ ਜਿੱਥੇ ਕਿ ਲੜਾਈ ਦੀ ਘਟਨਾ ਹੋਈ ਹੈ। ਤਾਂ ਕੁਝ ਲੋਕ ਵੀ ਸਾਡੇ ਨਾਲ ਖੜੇ ਨੇ। ਬਾਈ, ਪਤਾ ਲੱਗਿਆ ਕਿਵੇਂ ਹੋਇਆ ਸਰ?
ਨਹੀਂ ਜੀ ਵੀਰ, ਅਸੀਂ ਤਾਂ ਬਾਹਰ ਹੀ ਤੇ।
ਜਸਵੀਰ ਸਿੰਘ, ਕੋਈ ਆਈ ਧਿਆਨ 'ਚ? ਤੁਸੀਂ ਕਦੋਂ ਪਹੁੰਚੇ ਤੇ ਕਿਵੇਂ ਪਤਾ ਲੱਗਿਆ?
ਮੈਂ ਤਾਂ ਹੁਣ ਘਰ ਤੇ ਆਇਆ, ਘਰ ਤੋਂ ਪਤਾ ਲੱਗਿਆ ਵੀ ਮਾਜਰੇ ਬੈਂਕ ਮਾ ਬੰਦੇ ਆ ਗਏ ਤੇ ਉੱਥੇ ਹੱਥੋਂ ਪਾਈ ਹੋਈ ਮੈਨੇਜਰ ਉਹ ਗੱਲ ਬੈਂਕ ਸਕਿਉਰਟੀ ਗਾਰਡ ਗੱਲ ਵੀ ਉਹਨੇ ਫਿਰ ਗੋਲੀ ਚਲਾਉਣੀ ਪਈ ਜਦੋਂ ਹੋਇਆ।
ਹਾਂ ਹੂੰ ਹੂੰ ਹੂੰ
ਹਾਂਜੀ,
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਦਿਨ ਦਿਹਾੜੇ ਇਦਾਂ ਦੀ ਘਟਨਾ ਹੋਣੀ, ਗੋਲੀ ਚੱਲਣੀ, ਭਾਵੇਂ ਨੌਜਵਾਨ ਦੇ ਲੱਗੀ ਹੈ ਜਾਂ ਫਿਰ ਸਕਿਉਰਟੀ ਗਾਰਡ ਦੇ ਬੈਂਕ ਦੇ ਅੱਗੇ ਬਿਲਕੁਲ ਜਿਹੜੀ ਇਹ ਘਟਨਾ ਹੋਈ ਹੈ, ਦੋਨੇ ਘਟਨਾ ਨੂੰ ਕਿਵੇਂ ਦੇਖਦੇ?
ਦੇਖੋ ਜੀ, ਹੁਣ ਕਿਆ ਪਤਾ ਵੀ ਕਿਉਂ ਕਿਉਂ ਕਿਹੜੇ ਮਕਸਦ ਦੇ ਗੱਲ ਆਏ ਤੇ ਉਹ।
ਹੂੰ
ਜੇ ਤਾਂ ਲੁੱਟਣ ਆਏ ਤੇ ਫਿਰ ਤਾਂ ਵਧੀਆ ਕਰਿਆ ਉਹਨੇ ਗੋਲੀ ਚਲਾਈ ਹੈ, ਚਲਾਉਣੀ ਪੈਣੀ ਉਹਦੀ।
ਹੂੰ ਹੂੰ
ਬਾਕੀ ਉਹ ਹੈ ਵੀ ਘਟਨਾ ਗਲਤ ਹੈ ਵੀ ਗੋਲੀ ਚਲਾਤੀ,
ਨੌਜਵਾਨ ਦੇ ਵੀ ਜਿਤਨਾ ਗੋਲੀ ਲੱਗੀ ਹੈ ਤਾਂ ਮੌਤ ਵੀ ਹੋ ਸਕਦੀ ਹੈ।
ਮੌਤ ਵੀ ਹੋ ਸਕਦੀ ਉਹਦੀ। ਹਾਂਜੀ।
ਤਾਂ ਹੋਰ ਕਿਹੜੇ ਬਾਈ ਨੇੜੇ ਹੈ ਸੀ ਕੋਈ ਬੰਦਾ ਇੱਥੇ ਜਦੋਂ ਅ, ਪੁਲਿਸ ਆਈ ਹੈ ਜਾਂ ਕੀ ਦੇਖਿਆ ਕਿਸੇ ਨੇ? ਤਾਂ ਮੌਕੇ ਤੇ ਹੋਰ ਵੀ ਨਾਲ ਨੇ। ਕੁਝ ਲੱਗਿਆ ਜੀ ਪਤਾ ਤੁਹਾਡੇ ਹੈ ਕੁਝ ਧਿਆਨ 'ਚ ਜੀ, ਕਿਵੇਂ ਹੋਇਆ ਜੀ ਜਾਂ ਕਿਵੇਂ?
ਪਤਾ ਬਾਈ, ਅਸੀਂ ਤਾਂ ਬਾਹਰ ਪਏ ਤੇ ਬਸ ਘਰਾਂ ਅੰਦਰ ਸੁੱਤੇ ਹੋਰ।
ਅੱਛਾ ਜੀ, ਇਸ ਘਟਨਾ ਨੂੰ ਕਿਵੇਂ ਦੇਖਦੇ ਕਿ ਦਿਨ ਦਿਹਾੜੇ ਪਿੰਡ ਦੇ ਵਿੱਚ ਬੈਂਕ ਹੈ?
ਨਹੀਂ, ਇਹ ਤਾਂ ਮਾੜੀ ਗੱਲ ਹੈ, ਮਾੜੀ ਗੱਲ ਹੈ, ਮਾੜੀ ਗੱਲ ਹੈ।
ਹੂੰ ਕਿਉਂਕਿ ਜੇ ਚਾਹੇ ਲੜਾਈ ਵੀ ਹੋਈ ਹੈ ਤਾਂ ਗੋਲੀ ਵੀ ਨਹੀਂ ਚਲਾਉਣੀ ਚਾਹੀਦੀ ਸੀ। ਅਗਰ ਨੌਜਵਾਨ ਨੇ ਕੋਈ ਲੜਾਈ ਝਗੜਾ ਕੀਤਾ ਹੈ ਤਾਂ ਫਿਰ ਲੁੱਟ ਦਾ ਇਰਾਦਾ ਹੀ ਬਣਦਾ ਹੈ।
ਜੇ ਫਿਰ ਲੁੱਟਣ ਆਏ ਹੁਣ ਤਾਂ ਹੀ ਮੈਂ ਗੋਲੀ ਵੱਜੀ ਹੈ, ਜੇ ਹੁਣ ਹੋਰ ਨਹੀਂ ਆ ਗਿਆ।
ਅੱਛਾ, ਨੌਜਵਾਨਾਂ ਦਾ ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਸੀ ਕੁਛ?
ਇੱਕ ਤਾਂ ਉਰੀ ਦਾ ਹੀ ਹੈ ਮਾਜਰੇ ਦੋ ਹੈ, ਪਤਾ ਨਹੀਂ ਉਹ ਮੁੰਡੇ ਨੂੰ ਪਤਾ ਹੀ ਹੈ, ਉਹਦਾ ਭਾਈ ਖੜਾ ਤਾਂ ਉਰੇ।
ਮਾਜਰੇ ਦੇ। ਹਾਂਜੀ, ਅੱਛਾ, ਹੈ ਭਰਾ ਉਹਦਾ ਬਾਈ ਕੋਈ?
ਅ, ਬਿਲਕੁਲ ਤੁਸੀਂ ਦੇਖੋ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਜਿਸ ਨੂੰ ਲੈ ਕੇ ਹਾਹਾਕਾਰ ਮਚ ਚੁੱਕੀ ਹੈ। ਦਿਨ ਦਿਹਾੜੇ ਗੋਲੀ ਚੱਲਣੀ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਜਿਸ ਤਰੀਕੇ ਨਾਲ ਹੁਣ ਸਕਿਉਰਟੀ ਗਾਰਡ ਨੂੰ ਦੱਸਿਆ ਜਾ ਰਿਹਾ ਗ੍ਰਿਫਤਾਰ ਕਰ ਲਿਆ ਹੈ। ਬੈਂਕ ਮੈਨੇਜਰ ਅਜੇ ਨਹੀਂ ਪਹੁੰਚਿਆ। ਪੁਲਿਸ ਹੁਣ ਸੀਸੀਟੀਵੀ ਲੈ ਕੇ ਗਈ ਹੈ, ਜਿਸ ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ ਹੈ। ਤਾਂ ਹੁਣ ਦੇਖਦੇ ਹਾਂ, ਜਿਸ ਤਰੀਕੇ ਨਾਲ ਪੁਲਿਸ ਵੱਲੋਂ ਦੱਸਿਆ ਗਿਆ ਕਿ ਇੱਕ ਨੌਜਵਾਨ ਪਿੰਡ ਮਾਜਰੇ ਦੀ ਰਹਿਣ ਵਾਲਾ ਸੀ ਤੇ ਇੱਕ ਨੌਜਵਾਨ ਪਿੰਡ ਮਾਨਕਪੁਰ ਦਾ ਰਹਿਣ ਵਾਲਾ ਹੈ। ਤਿੰਨ ਚਾਰ ਨੌਜਵਾਨ ਦੱਸੇ ਜਾ ਰਹੇ ਨੇ, ਉਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਤਾਂ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋਇਆ, ਪੀਜੀਆਈ ਜੇਰੇ ਇਲਾਜ ਦੇ ਵਿੱਚ ਹੈ। ਜਿੱਥੇ ਕਿ ਤੁਸੀਂ ਦੇਖੋ ਕਿ ਬੈਂਕ ਤੋਂ ਬਾਹਰ ਜਿਹੜੇ ਨਿਕਲ ਕੇ ਵੀ ਆ ਰਹੇ ਨੇ। ਬਾਈ ਜੀ, ਕੁਝ ਲੱਗਿਆ ਪਤਾ ਕਿਵੇਂ ਹੋਇਆ? ਤੁਸੀਂ ਕੋਈ ਪੈਸੇ ਕਢਾਉਣ ਆਏ ਸੀ, ਕਿਵੇਂ?
ਮੈਂ ਤਾਂ ਪੋਸਟਮੈਨ ਹਾਂ।
ਅੱਛਾ, ਕਿਵੇਂ ਕੁਝ ਪਤਾ ਲੱਗਿਆ ਤਾਂ ਗੱਲਬਾਤ ਹੋਈ ਕੋਈ?
ਕੋਈ ਗੱਲਬਾਤ ਨਹੀਂ ਹੋਈ ਮੇਰੇ ਨਾਲ ਕੋਈ ਗੱਲ।
ਠੀਕ ਹੈ, ਬਿਲਕੁਲ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬੈਂਕ ਦੇ ਅੰਦਰੋਂ ਜਿਹੜੇ ਲੋਕ ਨਿਕਲ ਕੇ ਵੀ ਆ ਰਹੇ ਸੀ, ਪਰ ਬਾਹਰ ਬੈਂਕ ਦੇ ਜਿਹੜੇ ਖੜੇ ਨੇ, ਭਾਵੇਂ ਜਿਸ ਕਿਸੇ ਦੇ ਖਾਤੇ ਨੇ ਜਾਂ ਫਿਰ ਕੋਈ ਗੋਲੀ ਲੱਗਣ ਤੋਂ ਬਾਅਦ ਹੀ ਘਟਨਾ ਨੂੰ ਵੇਖਣ ਆਇਆ। ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ, ਪੁਲਿਸ ਨੇ ਪੂਰੀ ਤਫਤੀਸ਼ ਕੀਤੀ ਹੈ, ਤਾਂ ਉਸ ਜੋ ਸਿਕਿਉਰਟੀ ਗਾਰਡ ਹੈ ਉਸ ਨੂੰ ਗ੍ਰਿਫਤਾਰ ਕਰਕੇ ਹੁਣ ਥਾਣੇ 'ਚ ਲੈ ਕੇ ਗਏ ਨੇ। ਹੁਣ ਪੀਜੀਆਈ ਦੇ ਵਿੱਚ ਜਿਹੜੀ ਪੁਲਿਸ ਗਈ ਹੈ, ਉਸ ਨੌਜਵਾਨ ਦੀ ਹਾਲਤ ਦੇਖ ਰਹੇ ਨੇ ਕਿ ਨਾਜ਼ੁਕ ਦੱਸੀ ਜਾ ਰਹੀ ਹੈ, ਜਿਹਦਾ ਆਪਰੇਸ਼ਨ ਚ ਪੀਜੀਆਈ ਦੱਸਿਆ ਰਿਹਾ ਚੱਲ ਰਿਹਾ ਹੈ। ਗੋਲੀ ਲੱਗਣ ਦੇ ਨਾਲ ਕਾਫੀ ਗੰਭੀਰ ਜ਼ਖਮੀ ਹੋਇਆ। ਪਰ ਜਿਸ ਤਰੀਕੇ ਨਾਲ ਪਹਿਲਾਂ ਇੱਕ ਬੈਂਕ ਦਾ ਮਾਮਲਾ ਆਇਆ ਸੀ, ਜਿੱਥੇ ਕਿ ਕੁਝ ਨੌਜਵਾਨਾਂ ਨੇ ਲੁੱਟ ਕੇ ਉਸ ਤੋਂ ਬਾਅਦ ਆਡੀ ਕਾਰ ਖਰੀਦ ਲਈ ਸੀ, ਤਾਂ ਇਸ ਤਰੀਕੇ ਦਾ ਹੀ ਮਾਮਲਾ ਜਿਹੜਾ ਵੇਖਿਆ ਜਾ ਰਿਹਾ ਸੀ ਪਹਿਲਾਂ ਲੋਕਾਂ ਵੱਲੋਂ ਕਿ ਕਿਤੇ ਨਾ ਕਿਤੇ ਤਿੰਨ ਚਾਰ ਨੌਜਵਾਨ ਇਸ ਬੈਂਕ ਨੂੰ ਲੁੱਟਣ ਵਾਸਤੇ ਤਾਂ ਨਹੀਂ ਆਏ। ਪਰ ਦੂਜੇ ਪਾਸੇ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਲੁੱਟ ਦਾ ਇਰਾਦਾ ਨਹੀਂ ਲੱਗ ਰਿਹਾ, ਕੋਈ ਲੜਾਈ ਝਗੜਾ ਇਹਨਾਂ ਦਾ ਸਿਕਿਉਰਟੀ ਗਾਰਡ ਨਾਲ ਹੋਇਆ, ਉਸ ਦੇ ਕਾਰਨ ਹੀ ਜਿਹੜੀ ਇਹ ਕੋਈ ਘਟਨਾ ਵਾਪਰੀ ਹੈ। ਪਰ ਸਰ, ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੱਝ ਦੇ ਵਿੱਚ ਜੋ ਬੈਂਕ ਦੇ ਵਿੱਚ ਦੱਸਿਆ ਗਿਆ ਗੋਲੀ ਚੱਲੀ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਅਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ।
ਹਾਂਜੀ ਹਾਂਜੀ
ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਅਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਅਤੇ ਉਹ ਹੁਣ ਪੀ ਜੀ ਆਈ ਲੈ ਗਏ ਆ।
ਹਾਂਜੀ
ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ?
ਇੱਕ ਚਲਾਈ ਆ ਜੀ ਗੋਲੀ, ਉਹ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਅਤੇ ਬਾਕੀ ਜਾ ਕੇ ਇੱਕ ਵਾਰ ਪੀ ਜੀ ਆਈ ਦੇਖਦੇ ਹਾਂ ਜੀ, ਉੱਥੋਂ ਰੋਕਾ ਆ ਗਿਆ ਵਾ ਅਗਲੀ।
ਇਹ ਕਿਸ ਤਰ੍ਹਾਂ ਦੀ ਅਹ, ਤੁਹਾਨੂੰ ਕੀ ਲੱਗਦਾ, ਕੋਈ ਲੁੱਟ ਖੋਹ ਦਾ ਅਹ, ਹੋ ਸਕਦਾ ਮਾਮਲਾ ਜਾਂ ਕੋਈ ਆਏ ਸੀ ਜਾਂ
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ ਸੀ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਹਾਂਜੀ।
ਤੇ ਜੋ ਸਿਕਿਉਰਿਟੀ ਗਾਰਡ ਹੈ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਉਂਦਾ ਅਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਹੀਕਲ ਵਗੈਰਾ
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਫਿਰ
ਅੱਛਾ, ਜਿਹੜੇ ਨੌਜਵਾਨ ਤੇ ਗੋਲੀ ਲੱਗੀ ਹੈ ਜੀ, ਕਿਵੇਂ ਦੇ ਉਹਦੀ ਹਾਲਤ ਕਿਵੇਂ ਹੁਣ?
ਦੇਖੋ ਜੀ ਜੀ ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਗੰਭੀਰ ਹੈ ਕਿ ਕਿਵੇਂ? ਹਾਂਜੀ, ਇੱਕੇ ਨੌਜਵਾਨ ਦੇ ਲੱਗੀ ਜਾਂ ਹੋਰ ਕੋਈ?
ਇੱਕ ਦੀ ਲੱਗੀ ਅਜੇ ਤੱਕ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ, ਕੋਈ ਲੁੱਟੇ ਦੇ ਇਰਾਦੇ ਨਾਲ ਉਹਨਾਂ ਨੂੰ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ, ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਅ, ਉੱਥੋਂ ਇਨਫੋਰਮੇਸ਼ਨ ਆਈ ਆ, ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਹਾਂਜੀ।
ਹੈਗਾ ਨਾ।
ਜਿਨ੍ਹਾਂ ਬੈਂਕ ਮੈਨੇਜਰ ਦੇ ਸਕਿਉਰਟੀ ਗਾਰਡ ਦੇ ਨਾਲ ਲੜਾਈ ਜਿਨ੍ਹਾਂ ਨੌਜਵਾਨਾਂ ਦੀ ਹੋਈ ਹੈ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਮਾਤਾ ਸਾਡੇ ਨਾਲ ਹੈ। ਮਾਤਾ, ਕੀ ਗੱਲਬਾਤ ਹੋਈ ਹੈ? ਤੁਹਾਡਾ ਬੇਟਾ ਇੱਥੇ ਕੀ ਕਰਨ ਆਇਆ ਸੀ ਬੈਂਕ 'ਚ?
ਉਹ ਤਾਂ ਜੀ ਪਤਾ ਕਰਨਾ ਹੈ ਤਾਂ ਵੀ ਤੁਸੀਂ ਪੈਸੇ ਕਾਹਤੇ ਕੱਟਦੇ ਹੈ, ਵੀ ਉਹ ਕਹਿੰਦੇ ਸਿਕਿਉਰਟੀ ਗਾਰਡ ਨੂੰ ਵੀ ਸਾ- ਮੈਨੂੰ ਇੱਕ ਅਗਲਾ ਅੰਦਰ ਜਾ ਜਾਣ ਦਿਓ।
ਹੂੰ ਹਾਂ
ਸਿਕਿਉਰਟੀ ਗਾਰਡ ਨੇ ਜਾਣ ਨਹੀਂ ਦਿੱਤਾ ਜੀ।
ਹਾਂਜੀ।
ਤਾਂ ਜਿਹੜਾ ਦੂਸਰਾ ਮੁੰਡਾ ਤਾਂ ਉਹਦੇ ਪਰ ਗੋਲੀ ਚਲਾਤੀ ਜੀ।
ਹੂੰ
ਉਹ ਕਹਿੰਦੇ ਵੀ ਵੀਹ ਸਾਲ ਮੂਹਰੇ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਇੱਕ ਗੱਲਾਂ ਸਾਨੂੰ ਪਤਾ ਕਰ ਲੈਣ ਦਿਓ।
ਹੂੰ ਹੂੰ
ਬ- ਜਦ ਨਾ ਸਿਕਿਉਰਟੀ ਗਾਰਡ ਨੇ ਜ- ਜਾਣ ਦਿੱਤਾ ਤਾਂ ਸਿਕਿਉਰਟੀ ਗਾਰਡ ਨੇ ਗੋਲੀ ਚਲਾਈ।
ਜਿਹੜੇ ਨੌਜਵਾਨ ਤੇ ਗੋਲੀ ਲੱਗੀ ਹੈ, ਉਹ ਤਾਂ ਤੁਹਾਡਾ ਬੇਟਾ ਨਹੀਂ?
ਨਹੀਂ ਜੀ, ਉਹ ਲਾ ਪੜੋਸੀਆਂ ਦਾ, ਹੋਰ ਦਾ ਹੀ ਜੀ, ਪਿੰਡ ਦਾ ਹੀ ਹੈ ਜੀ।
ਤੁਹਾਡੇ ਪਿੰਡ ਦਾ ਹੀ ਹੈ?
ਉਹ ਵੀ ਵਿਚਾਰੀ ਕਾਹਨ ਹੈ, ਮਾਂ ਉਹਦੀ ਵਿਧਵਾ ਹੈ ਜੀ, ਉਹਦੇ ਸਿਰ ਪਰ ਬਾਪ ਨਹੀਂ ਮੁੰਡੇ ਦੇ।
ਕੋਈ ਲੁੱਟ ਦਾ ਇਰਾਦਾ ਤਾਂ ਨਹੀਂ ਤੁਹਾਨੂੰ ਲੱਗਦਾ ਕਿ ਲੁੱਟਣ ਆਏ ਸੀ ਬੈਂਕ? ਇਹ ਰੌਲਾ ਹੀ ਪੈ ਰਿਹਾ ਕਈ ਲੋਕਾਂ ਵੱਲੋਂ।
ਬਾਕੀ ਦਾ ਹਾਲੇ ਪਤਾ ਨਹੀਂ ਸਰ ਵੀ ਉਹ ਹੈ।
ਹੂੰ
ਬਾਕੀ ਹਾਲੇ ਤਾਂ ਸਾਡੇ ਦੋ ਮਹੀਨੇ ਦੀ ਪੇਟ ਸਾਹਮਣੇ ਤੇ ਦੋ ਦੋ ਸੌ ਰੁਪਏ, ਸੌ ਸੌ ਰੁਪਇਆ।
ਤੁਹਾਡਾ ਖਾਤਾ ਚੈੱਕ ਕਰਨ ਆਏ ਸੀ ਬਸ?
ਹਾਂਜੀ ਹਾਂਜੀ, ਮੇਰਾ ਬੇਟਾ ਕਰਨ ਆਇਆ ਤਾਂ ਪਤਾ ਵੀ ਮੈਂ ਪੁੱਛ ਕਾਵਾਂ ਵੀ ਕਾਹਤੇ ਤੁਸੀਂ ਪੈਸੇ ਕੱਟਦੇ, ਕਾਹਤੇ ਨਹੀਂ।
ਹੈ।
ਸਿਰਫ ਮੇਰੇ ਖਾਤੇ ਮਾ ਪੰਜ ਸੌ ਰੁਪਇਆ, ਵੀਹ ਵੀਹ ਰੁਪਏ ਘੱਟ ਹੈ ਪੰਜ ਸੌ ਰੁਪਇਆ ਹੋਣੇ ਨੂੰ।
ਹੂੰ
ਇਹ ਵੀ ਆਹੀਂ ਕਹਿੰਦੇ ਵੀ ਤੁਸੀਂ ਆਈ ਵਾਰੀ ਉਹ ਕਰੇ ਕਰੋ ਵੀ ਐਂ ਕਿਆ ਮਤਲਬ ਇਹਨਾਂ ਦਾ ਕੱਟਣ ਦਾ, ਚਲਾਨ ਕਾਹਤੇ ਆਈ ਵਾਰੀ ਕੱਟਦੇ ਇਹ ਜੀ।
ਠੀਕ ਹੈ, ਬਿਲਕੁਲ। ਜਿਸ ਤਰੀਕੇ ਨਾਲ ਉਸ ਨੌਜਵਾਨ ਦੀ ਮਾਤਾ, ਜੋ ਨੌਜਵਾਨ ਭਿੜੇ ਨੇ ਉਸ ਸਿਕਿਉਰਿਟੀ ਗਾਰਡ ਦੇ ਨਾਲ, ਇਸ ਨੇ ਪੂਰੀ ਡਿਟੇਲ ਦੱਸੀ ਹੈ ਕਿ ਮੇਰਾ ਖਾਤਾ ਚੈੱਕ ਕਰਨ ਵਾਸਤੇ ਆਏ ਸੀ, ਜਿਸ ਤੋਂ ਬਾਅਦ ਇਹ ਮਾਮਲਾ ਭਖਿਆ ਹੈ। ਸਿਕਿਉਰਿਟੀ ਗਾਰਡ ਵੱਲੋਂ ਅੰਦਰ ਨਹੀਂ ਜਾਣ ਦਿੱਤਾ, ਜਿਸ ਤੋਂ ਲੈ ਕੇ ਕਹਾ ਸੁਣੀ ਹੋਈ ਹੈ। ਪਹਿਲਾਂ ਵੀ ਇਹਦੇ ਨਾਲ ਦੱਸਿਆ ਗਿਆ ਕਿ ਅਸੀਂ ਖਾਤਾ ਚੈੱਕ ਕਰਾਉਣ ਵਾਸਤੇ ਆਏ ਸੀ, ਜਿੱਥੇ ਕਿ ਸਾਨੂੰ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਸਾਡੀ ਪੈਨਸ਼ਨ ਦਾ ਮਾਮਲਾ ਸੀ। ਜਿਸ ਤੋਂ ਬਾਅਦ ਹੁਣ ਨੌਜਵਾਨ ਜੇਰੇ ਇਲਾਜ ਦੇ ਵਿੱਚ ਹੈ। ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਪੁਲਿਸ ਨੇ ਹੁਣ ਸਿਕਿਉਰਿਟੀ ਗਾਰਡ ਨੂੰ ਗ੍ਰਿਫਤਾਰ ਤਾਂ ਕੀਤਾ ਹੈ, ਕੀ ਮਾਮਲਾ ਦਰਜ ਕਰਦੇ ਨੇ, ਕੀ ਕਾਰਵਾਈ ਹੁੰਦੀ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸਮੇਂ ਦੇ ਨਾਲ ਹਰਤੇਜ ਸਿੰਘ।